ਕਣਕ ਦਾ ਸੀਜ਼ਨ ਨਾ ਹੁਣ ਬਿਲਕੁਲ ਆਪਣੇ ਜਲੌ ਤੇ ਆ ਗਿਆ ਏ। ਤੇ ਇੱਕ ਆ ਨਾ ਗੁਰਪ੍ਰੀਤ ਸੰਧੂ ਵੀਰੇ ਨੇ ਬਹੁਤ ਹੀ ਸੋਹਣੀ ਗੱਲ ਆਖੀ ਤੇ ਕੁਝ ਗੱਲਾਂ ਇਹਦੇ ਚੋਂ ਰਹਿ ਗਈਆਂ, ਉਹ ਮੈਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਪਹਿਲਾਂ ਵੀਰ ਦੀ ਨਾ ਪੂਰੀ ਵੀਡੀਓ ਸੁਣੋ ਤੁਸੀਂ।
ਓ ਭਰਾਓ, ਆਪਦਾ ਖਿਆਲ ਆਪ ਰੱਖੋ, ਸਰਕਾਰਾਂ ਨੇ ਨਹੀਂ ਰੱਖਣਾ ਤੁਹਾਡਾ। ਇਹ ਸਰਕਾਰਾਂ ਦੇ ਵੇਲੇ ਤਾਂ ਕਹਿੰਦੇ ਨੇ ਲਾਈਟ ਵੀ ਦੋ ਪ੍ਰਕਾਰ ਦੀ ਆਉਂਦੀ ਹੈ। ਇੱਕ ਤੇ ਜਿਹੜੀ ਸਾਡੇ ਖੇਤਾਂ ਵਾਲੀ ਤੇ ਘਰਾਂ ਵਾਲੀ ਲਾਈਟ ਹੈ, ਜਿਹਦੇ 'ਚ ਕਰੰਟ ਹੈ ਤੇ ਉਹਦੇ ਤੋਂ ਅੱਗ ਲੱਗਣ ਦਾ ਖਤਰਾ। ਬੜਾ ਸ਼ਲਾਘਾਯੋਗ ਕੰਮ ਹੈ ਜਿਹੜੀ ਉਹ ਸਵੇਰੇ 8 ਵਜੇ ਤੋਂ ਲੈ ਕੇ ਤੇ ਸ਼ਾਮੀ 6-7 ਵਜੇ ਤੱਕ ਬੰਦ ਰਹਿੰਦੀ ਹੈ। ਪਰ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੂੰਗਾ, ਜਿਹੜੀ ਇਹ ਇੰਡਸਟਰੀਅਲ ਲਾਈਨ ਹੈ, ਕੀ ਇਹਦੇ ਵਿੱਚ ਕਰੰਟ ਨਹੀਂ? ਇਹ ਕੋਈ ਅਗਨੀ ਪ੍ਰੂਫ ਲਾਈਟ ਹੈ ਜਿਹਦੇ 'ਚ ਕੋਈ ਵੀ ਕੱਟ ਨਹੀਂ ਹੈ, 24 ਘੰਟੇ ਚੱਲਦੀ ਹੈ? ਇਹਦੇ ਖੰਭੇ ਵੀ ਸਾਡੇ ਖੇਤਾਂ ਦੇ ਵਿੱਚੋਂ ਹੋ ਕੇ ਜਾਂਦੇ ਨੇ। ਜੇ ਇੱਕ ਹਫ਼ਤਾ ਤੁਸੀਂ ਇਸ ਲਾਈਟ ਨੂੰ ਬੰਦ ਕਰ ਦਿਓ, ਮੇਰੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਅੱਗੇ ਵੀ ਜੇ ਇੱਕ ਹਫ਼ਤਾ ਆਹ ਲਾਈਟ ਬੰਦ ਹੋ ਜਾਏ ਨਾ, ਤੇ ਅਸੀਂ ਆਪਦੀਆਂ ਫਸਲਾਂ ਸੰਭਾਲ ਲਾਂਗੇ, ਸਾਡਾ ਕੋਈ ਨੁਕਸਾਨ ਨਾ ਹੋ ਪਾਵੇ। ਤਾਂ ਇੱਕ ਨਾਲੇ ਹੋਰ ਹੈ, 9 ਤੇ 10 ਤਰੀਕ ਨੂੰ ਹਨੇਰੀ ਦੀ ਆਸ਼ੰਕਾ ਦੱਸਣ ਡਏ ਨੇ, ਚੇਤਾਵਨੀ ਦੇਣ ਡਏ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਤੇ ਤੁਸੀਂ ਆਹ ਬਿਜਲੀ ਵਾਲੀਆਂ ਲਾਈਨਾਂ ਦੇ ਥੱਲੋਂ ਆਪਦੀਆਂ ਜਿਹੜੀਆਂ ਕਣਕਾਂ ਨੇ ਨਾ, ਉਹ ਚਾਹੇ ਹੱਥਾਂ ਨਾਲ ਵੱਢ ਕੇ ਪਰੇ ਕਰ ਲਓ। ਜਿੱਥੇ ਮੈਂ ਬਿਜਲੀ ਦੇ ਉੱਤੇ ਖੰਭੇ ਨੇ, ਉੱਪਰ ਜੰਪਰ ਨੇ ਖਾਸ ਕਰਕੇ, ਉੱਥੋਂ ਲਾਈਨਾਂ ਆਪਦੀਆਂ ਜਿਹੜੀਆਂ ਨੇ ਨਾ ਕਣਕਾਂ, ਉਹ ਕੱਟ ਕੇ ਸਾਫ਼ ਕਰ ਲਓ ਤੇ ਥੱਲੋਂ ਗੋਡ ਦਿਆ ਜੇ। ਤੇ ਇੱਕ ਦੁਪਹਿਰ ਨੂੰ ਤੁਸੀਂ ਜ਼ਰੂਰ ਖੇਤਾਂ ਦੇ ਵਿੱਚ ਰਿਹਾ ਕਰੋ, ਦੁਪਹਿਰ ਨੂੰ ਘਰਾਂ 'ਚ ਨਾ ਰਹੋ। ਸਵੇਰੇ ਸ਼ਾਮ ਖੇਤ ਆਉਣਾ ਨਾ ਆਉਣਾ ਤੁਹਾਡੀ ਮਰਜ਼ੀ ਆ, ਦੁਪਹਿਰ ਨੂੰ ਆ ਕੇ ਖੇਤਾਂ 'ਚ ਰਹੋ। ਤੁਹਾਡੀ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ, ਉਹ ਅੱਜ ਤਿਆਰ ਹੈ। ਕੋਈ ਵੀ ਮਤਲਬ ਮੰਦਭਾਗੀ ਘਟਨਾ ਕਿਸੇ ਨਾਲ ਨਾ ਘਟ ਜੇ, ਆਪਾਂ ਤੇ ਅੱਗੇ ਹੀ ਮਾਰੇ ਪਏ ਆ। ਇਸ ਕਰਕੇ ਕਿਸੇ ਹੋਰ ਤੇ ਇਤਬਾਰ ਨਾ ਕਰਿਓ, ਆਪਦੀ ਰਾਖੀ ਤੁਹਾਨੂੰ ਆਪ ਕਰਨੀ ਪੈਣੀ ਹੈ। ਇੰਨੀ ਕੁ ਮੇਰੀ ਬੇਨਤੀ ਮਨਜ਼ੂਰ ਕਰ ਲਿਆ ਜੇ।
ਵੀਰ ਨੇ ਨਾ ਬਹੁਤ ਹੀ ਸੋਹਣੀਆਂ ਗੱਲਾਂ ਆਖੀਆਂ ਨੇ ਤੇ ਇਹ 'ਚ ਆਪਣੇ ਛੋਟੀਆਂ ਜਿਹੀਆਂ ਧਿਆਨ ਰੱਖਣ ਵਾਲੀਆਂ ਹੋਰ ਗੱਲਾਂ ਨੇ। ਇੱਕ ਤਾਂ ਖੇਤਾਂ ਦੀਆਂ ਨਾ ਟਿਊਬਵੈੱਲਾਂ ਵਾਲੀਆਂ ਡਿੱਗੀਆਂ ਭਰ ਲਓ ਸਾਰੇ, ਦਿਨੇ ਰਾਤ ਜਦੋਂ ਵੀ ਲਾਈਟ ਆਉਂਦੀ ਹੈ ਚਲਾ ਕੇ। ਇੱਕ ਨਾ ਆਪਣੇ ਖੇਤਾਂ 'ਚ ਆਪਣੀਆਂ ਡਰਮੀਆਂ ਸਪਰੇਅ ਵਾਲੀਆਂ ਭਰ ਕੇ ਰੱਖੋ। ਤੇ ਤੀਜਾ ਨਾ ਆਪਣੇ ਸਾਰਿਆਂ ਦੇ ਪਿੰਡਾਂ 'ਚ ਤਕਰੀਬਨ ਪੰਚਾਇਤਾਂ ਦੀਆਂ ਜਾਂ ਗੁਰੂ ਘਰਾਂ 'ਚ ਪਾਣੀ ਵਾਲੀਆਂ ਟੈਂਕੀਆਂ ਨੇ ਵੱਡੀਆਂ, ਉਹਨਾਂ ਨੂੰ ਭਰ ਕੇ ਰੱਖੋ। ਹੋ ਸਕੇ ਤਾਂ ਉਹਨਾਂ ਦੇ ਅੱਗੇ ਇੱਕ ਟਰੈਕਟਰ, ਜ਼ਮੀਂਦਾਰਾਂ ਕੋਲ ਬਹੁਤ ਵੱਡੇ ਵੱਡੇ ਸੰਦ ਨੇ, ਛੋਟੇ ਛੋਟੇ ਟਰੈਕਟਰ ਘਰਾਂ 'ਚ ਵਿਹਲੇ ਵੀ ਹੈਗੇ ਕਈਆਂ ਕੋਲ, ਉਹ ਜੋੜ ਕੇ ਰੱਖੋ। ਜਿਹੜੇ ਵੀ ਬੰਦੇ ਨੇ ਉਹ ਸੇਵਾ ਲੈਣੀ ਹੈ ਸਾਰੇ ਪਿੰਡ ਦੀ, ਉਹਦਾ ਨੰਬਰ ਪਿੰਡ 'ਚ ਵਾਇਰਲ ਕਰੋ ਆਪਣੇ ਆਪਣੇ। ਇੱਦਾਂ ਜੇ ਰਲ ਮਿਲ ਕੇ ਆਪਾਂ ਆਪਣੇ ਆਪ ਨੂੰ ਸਾਂਭ ਲਾਂਗੇ ਨਾ, ਤੇ ਆਪਾਂ ਨੂੰ ਸਰਕਾਰਾਂ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਪੈਣੀ ਤੇ ਨੁਕਸਾਨ ਤੋਂ ਬਿਨਾਂ ਸੁੱਖੀ ਸਾਂਦੀ ਆਪਣੀਆਂ ਫਸਲਾਂ ਘਰੇ ਆ ਜਾਣਗੀਆਂ। ਤੇ ਬਾਕੀ ਜਿਹੜੀਆਂ ਆਪਣੀਆਂ ਡਰਮੀਆਂ ਨੇ ਉਹ ਭਰ ਕੇ ਖੇਤਾਂ 'ਚ ਰੱਖੋ, ਖਾਲ ਆਪਦੇ ਗਿੱਲੇ ਰੱਖੋ, ਇੱਦਾਂ ਵੀ ਅੱਗ ਤੇ ਬਹੁਤ ਹੱਦ ਤੱਕ ਕਾਬੂ ਪਾਇਆ ਜਾ ਸਕਦਾ ਆ। ਤੇ ਜਿੱਦਣ ਵੀ ਤੁਹਾਡੇ ਕੰਬਾਈਨ ਲੱਗਣੀ ਹੈ, ਖੇਤ 'ਚ ਆਪਦੀਆਂ ਡਰਮੀਆਂ ਡਰਮੀਆਂ ਪਾਣੀ ਵਾਲੀਆਂ ਭਰ ਕੇ ਰੱਖੋ। ਸਪਰੇਆਂ ਵਾਲੇ ਵੱਡੇ ਡਰੰਮ ਨੇ ਕਈ ਪਿੰਡਾਂ 'ਚ, ਉਹ ਵੀ ਭਰ ਕੇ ਰੱਖੋ। ਇਹ ਸੇਵਾ ਹੀ ਬਣਦੀ ਹੈ। ਆਪਾਂ ਇੱਕ ਦੂਜੇ ਨੂੰ ਰਲ ਮਿਲ ਕੇ ਸਾਂਭਾਂਗੇ ਤੇ ਆਪਣਾ ਸੁੱਖੀ ਸਾਂਦੀ ਫਸਲ ਘਰੇ ਆ ਜੂਗੀ, ਕਿਸੇ ਜੀਅ ਦੇ ਮੂੰਹ 'ਚ ਪੈ ਜੂਗੀ, ਕਿਸੇ ਦਾ ਕਰਜ਼ਾ ਲੱਥ ਜੂਗਾ, ਕੋਈ ਸੁਰਖਰੂ ਹੋ ਜੂਗਾ।